ਹਾਂਜੀ ਦੋਸਤੋ, ਅੱਜ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਣਾ ਛੋਲੇ ਕੱਢ ਰਹੇ ਹਾਂ। ਇਸ ਬਾਗ ਦੇ ਵਿੱਚ ਬੀਜੇ ਸੀ ਛੋਲੇ, ਛੋਲੇ ਬਹੁਤ ਵਧੀਆ ਹੋਏ। ਤੇ ਆ ਤਿੱਤਰ ਜਾਂਦੇ ਆ ਬਾਈ, ਦੇਖ ਲਓ, ਦੇਖ ਲਓ, ਆ ਜਾਂਦੇ ਆ। ਤੇ ਛੋਲੇ ਬਹੁਤ ਵਧੀਆ ਹੋਏ ਔਰ ਬਾਗ ਵੀ ਸੋਹਣਾ ਖੜਾ ਹੈ। ਤੇ ਉਹ ਸਾਹਮਣੇ ਲੱਗਿਆ ਹੜੰਬਾ, ਥ੍ਰੈਸ਼ਰ ਦਿਖਾਉਂਦੇ ਆ ਤੁਹਾਨੂੰ, ਵਿੱਚ ਹੀ ਨਾਰਾਂ ਦੇ ਬੂਟੇ ਕਿੰਨੇ ਸੋਹਣੇ। ਤੇ ਚਲੋ ਚੱਲਦੇ ਆ ਤੁਹਾਨੂੰ ਹੜੰਬੇ ਕੋਲੇ ਲੈ ਕੇ। ਇਹ ਬਾਗ ਦੇ ਵਿੱਚ ਹੀ ਲਸਣ ਬੀਜੀ ਸੀ, ਸਾਰੀਆਂ ਫਸਲਾਂ ਔਰ ਵਾਹ ਕਮਾਲ ਹੋਈਆਂ। ਆ ਪਏ ਨੇ ਛੋਲੇ ਵੱਢੇ, ਪਾਈਆਂ ਪਈਆਂ ਸੱਥਰੀਆਂ, ਬਹੁਤ ਵਧੀਆ। ਤੇ ਇੱਧਰ ਚੱਲੀ ਜਾਂਦਾ ਹੜੰਬਾ, ਥ੍ਰੈਸ਼ਰ ਲਾਇਆ, ਕਿਵੇਂ ਡਿੱਗਦੀ ਆ ਧਾਰ। ਓ ਚਲੋ, ਚਲੋ ਬਈ, ਚਲੋ, ਮਾੜਾ ਜਿਹਾ ਹਿੰਮਤ ਨਾਲ। ਓ ਚੱਲ ਵੇ, ਚੱਲ ਵੇ ਤੇਰੇ। ਓ ਪੈਸੇ ਲਾਲ ਕਰੇ। ਇੱਧਰ ਵੀ ਸਾਰੇ ਘੁਮਾਵਾਂਗੇ, ਉਹ ਉੱਥੇ ਤੱਕ ਲੈ ਕੇ ਜਾਵਾਂਗੇ। ਚਲੋ ਬਈ, ਚਲੋ, ਚਲੋ, ਮਾੜਾ ਹਿੰਮਤ ਨਾਲ। ਲੈ ਜਾਓ, ਲੈ ਜਾਓ, ਦੱਬ ਕੇ ਲੈ ਜਾਓ ਕਰ। ਉਹ ਆ ਗਿਆ ਬਈ, ਗਦਾਰਾ ਆ ਗਿਆ, ਗਦਾਰਾ। ਸਰਪਣ ਅੱਜ ਸਿੰਗਲ ਹੀ ਚੱਕੇ। ਹਾਂ। ਉਹ ਦਰਸ਼ਨ ਆ ਗਿਆ, ਦਰਸ਼ਨ। ਚੱਲ, ਚੱਲ, ਚੱਲ ਕੇਰਾਂ ਗਦਾਰੇ।
ਲੱਗੇ ਪਿਆ 85 ਮੈਂਬਰ। ਸ਼ਾਬਾਸ਼ ਏ, ਸ਼ਾਬਾਸ਼। ਲਿਓ, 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 ਚੱਕ ਲਿਓ ਬਾਈ, ਚੱਕ ਲਿਓ ਕੇਰਾਂ।
ਨਹੀਂ ਆਉਣਾ, ਚੱਲ ਵੇ, ਚੱਲ ਕੇਰਾਂ। ਆਹ ਡਿੱਗਦੇ ਆ ਬਈ ਛੋਲੇ। ਚੱਲ, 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 ਆ ਗਿਆ, ਆ ਗਿਆ, ਆ ਗਿਆ। ਉਹ ਡਿੱਗ ਪਈ ਧਾੜ ਬਾਈ, ਉਹ ਜਾਣੇ ਧਾੜਾਂ ਡਿੱਗੀਆਂ। ਬਾਗ ਦੇ ਵਿੱਚ ਬੀਜੇ ਛੋਲੇ ਤੇ ਹੋਏ ਬਾਕਮਾਲ ਤੇ ਚੱਕੀ ਆਉਂਦੇ ਜੋਲੇ। ਚਲੋ ਬਈ, ਚਲੋ, ਚਲੋ।
ਓ ਖਿੱਚ ਕੇ ਵੀ ਖਿੱਚ ਕੇ, ਚਲੋ, ਚਲੋ, ਚਲੋ। ਓ ਬੱਲੇ ਵੀ ਬੱਲੇ। ਓ ਪੈਂਦੇ ਆ ਲਲਕਾਰੇ। ਓ 30 ਸਾਲ ਪਹਿਲਾਂ ਯਾਦ ਕਰਾ ਤੇ, 30 ਸਾਲ ਪਹਿਲਾਂ ਐ ਚੱਲਦੇ ਸੀ ਹੜੰਬੇ ਥ੍ਰੈਸ਼ਰ, ਉਹੀ ਅੱਜ ਚੱਲ ਰਹੇ ਨੇ। ਚਲੋ ਬਈ, ਚਲੋ, ਚਲੋ, ਚਲੋ। ਇਹ ਆ ਬਾਈ ਥ੍ਰੈਸ਼ਰ ਲੱਗਿਆ, ਹੜੰਬਾ ਵੀ ਕਹਿ ਦਿੰਨੇ ਆ। ਉਹ ਪਏ ਦੂਰ ਤੱਕ ਛੋਲੇ ਵੱਢੇ ਤੇ ਜਾਂਦੇ ਨੇ ਅੱਜ ਕੱਢੇ। ਖੇਤਾਂ ਵਿੱਚ ਗੂੰਜਣ ਕਲੀਆਂ, ਕਲੀਆਂ ਦੇ ਬਾਦਸ਼ਾਹ ਦੀਆਂ। ਚੱਲ ਵੇ ਚੱਲ। ਲੱਗਿਆ ਹੜੰਬਾ ਅੱਜ ਖੇਤ, ਰੋਹੀ ਵਾਲੇ ਖੇਤ, ਬੀਜੇ ਸੀ ਛੋਲੇ। ਵਾਹ ਕਮਾਲ ਹੋਏ, ਚੱਕੀ ਆਉਂਦੇ ਆ ਜੱਫਿਆਂ ਨਾਲ। ਬੱਲੇ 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 ਗਦਾਰੇ ਚੱਲ। ਹੌਲੀ ਚੱਲਦਾ ਬਾਈ ਗਦਾਰਾ ਤਾਂ ਹੌਲੀ, ਭਾਰਾ ਸਰੀਰ ਹੈ ਨਾ ਥੋੜ੍ਹਾ ਜਿਹਾ। ਓ ਚੱਲ ਬਈ ਚੱਲ।